ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ, ਜਿਹਦੇ ਵਿੱਚ ਤੁਹਾਨੂੰ ਖਬਰਾਂ ਅੱਜ ਤਿੰਨ ਸੁਣਾਵਾਂਗੇ। ਪਹਿਲੀ ਖਬਰ ਜੋ ਕਿ ਬਈ bikram majithia ਤੇ ਸੀਐਮ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਗਿਆ। ਤਾਂ ਹੁਣ ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਸੁਣੋ ਵੀਡੀਓ।
ਪਹਿਲੀ ਵੱਡੀ ਖਬਰ ਹੈ ਕਿ ਬਿਕਰਮਜੀਤ ਮਜੀਠੀਆ ਤੇ ਪਹਿਲੀ ਵਾਰ ਇੰਨਾ ਵੱਡਾ ਐਕਸ਼ਨ ਹੋਇਆ। ਬਿਕਰਮਜੀਤ ਮਜੀਠੀਆ ਦੇ ਘਰ ਦੇ ਉੱਪਰ ਅੱਜ ਛਾਪਾ ਪਿਆ, ਪੁਲਿਸ ਵੀ ਗਈ ਹੈ ਤੇ ਵਿਜੀਲੈਂਸ ਵੀ ਗਈ ਹੈ। ਤੇ ਉਸ ਤੋਂ ਬਾਅਦ ਦੂਜੀ ਵੱਡੀ ਖਬਰ ਹੈ ਕਿ ਔਰਤ ਕੋਲੋਂ ਵੱਡੀ ਮਾਤਰਾ ਨਸ਼ੇ ਦੀ ਫੜੀ ਗਈ ਹੈ। ਔਰ ਤੀਜੀ ਵੱਡੀ ਖਬਰ ਹੈ, ਅਸਤੀਫਿਆਂ ਦੀ ਵੱਡੀ ਝੜੀ ਲੱਗ ਗਈ ਹੈ। ਵੱਡੇ ਸੀਨੀਅਰ ਆਗੂਆਂ ਨੇ ਅਸਤੀਫੇ ਦੇ ਦਿੱਤੇ ਨੇ ਔਰ ਤਰਥੱਲੀ ਜੀ ਮਚ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵੱਡਾ ਬਿਆਨ ਆਇਆ। ਔਰ ਹੁਣ ਤੁਹਾਨੂੰ ਹਰ ਇੱਕ ਖਬਰ ਦੀ ਪੂਰੀ ਜਾਣਕਾਰੀ ਡਿਟੇਲ ਚ ਦਿੰਨੇ ਆ, ਅਖੀਰ ਤੱਕ ਪੂਰਾ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਹਰ ਖਬਰ ਬਾਰੇ ਜ਼ਰੂਰ ਲਿਖਿਆ ਕਰੋ, ਕਿਉਂਕਿ ਤੁਸੀਂ ਸਾਡੇ ਨਾਲੋਂ ਸਿਆਣੇ ਹੋ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ? ਘਰ ਪਰਿਵਾਰ ਠੀਕ ਨੇ? ਪਹਿਲੀ ਵੱਡੀ ਖਬਰ ਹੈ ਕਿ ਅੱਜ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਮਜੀਠੀਆ ਦੇ ਘਰ ਦੇ ਉੱਪਰ ਛਾਪਾ ਪਿਆ, ਰੇਡ ਪਈ ਆ ਔਰ ਇਹ ਰੇਡ ਵਿਜੀਲੈਂਸ ਤੇ ਪੁਲਿਸ ਦੀ ਪਈ ਆ। ਔਰ ਇਹ ਇਸ ਤਰ੍ਹਾਂ ਦੀ ਜਾਣਕਾਰੀ ਆ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਗੱਲ ਬੋਲੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਵੱਡੇ ਵੱਡੇ ਜਿਹੜੇ ਸਿਆਸੀ ਨੇਤਾ ਹੈ ਉਹਨਾਂ ਦੇ ਘਰਾਂ ਤੇ ਵੀ ਛਾਪੇ ਪੈਂਦੇ ਦੇਖੋਗੇ ਔਰ ਕਾਰਵਾਈਆਂ ਹੋਣਗੀਆਂ, ਔਰ ਜਿਹੜੇ ਪੂਰੇ ਪੰਜਾਬ ਦੇ ਮਸ਼ਹੂਰ ਨਾਂ ਨੇ ਉਹਨਾਂ ਦੇ ਘਰਾਂ ਤੇ ਛਾਪੇ ਪੈਣਗੇ। ਤਾਂ ਚਰਚਾ ਇਹ ਉੱਠੀ ਹੈ ਕਿ ਉਸ ਤਹਿਤ ਹੀ ਇਹ ਕਾਰਵਾਈ ਹੋ ਸਕਦੀ ਹੈ। ਪਰ ਇੱਕ ਚਰਚਾ ਇਹ ਵੀ ਹੈ ਕਿ ਬਿਕਰਮਜੀਤ ਮਜੀਠੀਆ ਪਿਛਲੇ ਟਾਈਮ ਤੋਂ ਭਗਵੰਤ ਮਾਨ ਤੇ ਉਹਦੀ ਸਰਕਾਰ ਦੇ ਖਿਲਾਫ ਵੱਡੇ ਬਿਆਨ ਦੇ ਰਹੇ ਨੇ, ਕਈ ਤਰ੍ਹਾਂ ਦੇ ਉਹ ਖੁਲਾਸੇ ਕਰਦੇ ਨੇ। ਕਿੰਨੀਆਂ ਹੀ ਹੁਣ ਤੱਕ ਵੀਡੀਓ ਤੇ ਫੋਟੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ, ਉਹਨਾਂ ਦੀ ਬੇਟੀ ਦੀਆਂ, ਉਹਨਾਂ ਦੇ ਮੰਤਰੀਆਂ ਤੇ ਜਿਹੜੇ ਵੱਡੇ ਵੱਡੇ ਇਲਜ਼ਾਮਾਂ ਵਾਲੀਆਂ bikram majithia ਨੇ ਜਾਰੀ ਕੀਤੀਆਂ ਨੇ ਤੇ ਪ੍ਰੈਸ ਕਾਨਫਰੰਸਾਂ ਕਰਕੇ ਦੋਸ਼ ਲਾਏ ਨੇ। ਤਾਂ ਇਸ ਗੱਲ ਤੋਂ ਗੁੱਸੇ 'ਚ ਆ ਕੇ ਵੀ ਇਹ ਕਾਰਵਾਈ ਕੀਤੀ ਗਈ ਹੋ ਸਕਦੀ ਹੈ। ਹੁਣ ਤੁਸੀਂ ਸਿਆਣੇ ਹੋ, ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਹੈ? ਵੈਸੇ ਮੈਂ ਦੱਸ ਦਿਆਂ, ਅੱਜ bikram majithia ਦੇ ਅੰਮ੍ਰਿਤਸਰ ਘਰ ਦੇ ਵਿੱਚ ਵਿਜੀਲੈਂਸ ਦਾ ਛਾਪਾ ਪਿਆ ਤੇ ਵਿਜੀਲੈਂਸ ਛਾਪਾ ਉਦੋਂ ਮਾਰਦੀ ਹੈ ਜਦੋਂ ਗਲਤ ਤਰੀਕਿਆਂ ਨਾਲ ਕਿਸੇ ਵਿਅਕਤੀ ਦੇ ਪੈਸਾ, ਧਨ ਜਾਂ ਆਮਦਨ ਇਕੱਠੀ ਕੀਤੀ ਹੁੰਦੀ ਹੈ, ਤਾਂ ਵਿਜੀਲੈਂਸ ਤੱਥ ਸਬੂਤ ਇਕੱਠੇ ਕਰਨ ਤੋਂ ਬਾਅਦ ਕਿਸੇ ਦੇ ਛਾਪਾ ਮਾਰਦੀ ਹੈ। ਇਹ ਵਿਜੀਲੈਂਸ ਦਾ ਦਾਅਵਾ ਹੈ। ਔਰ ਹੁਣ ਪਹਿਲਾਂ ਹੀ ਬਿਕਰਮਜੀਤ ਮਜੀਠੀਆ ਜਿਹੜੇ ਆ, ਇੱਕ ਬਹੁਤ ਕਰੋੜੀ ਵੱਡੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਉਹਨਾਂ ਤੇ ਕੇਸ ਹੈ ਔਰ ਉਹ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਏ ਨੇ। ਉਦੋਂ ਅਜੇ ਭਗਵੰਤ ਮਾਨ ਹੋਰਾਂ ਦੀ ਸਰਕਾਰ ਨਹੀਂ ਸੀ ਆਈ।
ਹਾਂਜੀ, ਅੱਜ ਦਾ ਜਿਹੜਾ ਇਹ ਪੂਰਾ ਮਾਮਲਾ ਲੈ ਕੇ bikram majithia ਤੇ ਬਹੁਤ ਵੱਡਾ ਐਕਸ਼ਨ ਲੈ ਲਿਆ ਸੀਐਮ ਭਗਵੰਤ ਮਾਨ ਨੇ। ਹੁਣ ਉੱਥੇ ਇਹਦੇ ਘਰੇ ਛਾਪਾ ਪੈਂਦਾ, ਜੋ ਕਿ ਬਈ ਵਿਜੀਲੈਂਸ ਵੀ ਪਹੁੰਚਦੀ ਆ, ਪੰਜਾਬ ਪੁਲਿਸ ਵੀ ਪਹੁੰਚਦੀ ਆ। ਤੇ ਹੁਣ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਸੀਐਮ ਭਗਵੰਤ ਮਾਨ ਨੇ ਜਿਹੜੀ ਇਹ ਸਰਕਾਰ ਨੇ ਇੱਕ ਨਵੀਂ ਮੁਹਿੰਮ ਚੱਕੀ ਆ, ਤੇ ਜਿਹੜਾ ਕਿ ਨਸ਼ੇ ਤਸਕਰਾਂ ਦੇ ਹਰ ਨਸ਼ੇ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਜਾਂਦਾ। ਤੇ ਪਰ ਗੱਲ ਹੁਣ ਇਹ ਆ, ਸਵਾਲ ਇਹ ਵੀ ਉੱਠਦੇ ਆ ਵੀ ਜਿਹੜੇ ਵੱਡੇ ਅਫਸਰ ਆ, ਇਹ ਜ਼ਰੂਰ ਕੁਝ ਵਿੱਚ ਐਸੇ ਅਫਸਰ ਆ, ਜਿਵੇਂ ਹੁਣ ਆਪਾਂ ਗੱਲ ਕਰੀਏ ਜਿਹੜੀ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ, ਇਹਦੇ ਤੇ ਕੋਈ ਖਾਸ ਜੇ ਆਪਾਂ ਕਹੀਏ ਕਸ ਨਹੀਂ ਪਈ। ਜੇ ਗੱਲ ਕਰੀਏ ਉਹ ਤਾਂ ਬਹੁਤ ਜਲਦੀ ਉਹ ਜ਼ਮਾਨਤ ਤੇ ਬਾਹਰ ਵੀ ਆ ਗਈ ਆ। ਤਾਂ ਜਿਹਦੇ ਵਿੱਚ ਸਾਡੇ ਸਵਾਲ ਲੋਕਾਂ ਦੇ ਇਹ ਉੱਠਦੇ ਸੀ ਵੀ ਇਹਦੇ ਘਰ ਤੇ ਬੁਲਡੋਜ਼ਰ ਕਿਉਂ ਨਹੀਂ ਚੱਲਿਆ। ਪਰ ਹਾਂ, ਜਿਹੜਾ ਇੱਕ ਐਕਸ਼ਨ ਲਿਆ ਵਿਜੀਲੈਂਸ ਨੇ ਤੇ ਪੰਜਾਬ ਸਰਕਾਰ ਨੇ, ਉਹਦੀ ਜਿਹੜੀ ਪ੍ਰਾਪਰਟੀ ਆ ਉਹ ਜ਼ਬਤ ਕਰ ਲਿੱਤੀ ਗਈ ਸੀ, ਤੇ ਜਿਹੜੀ ਉਹਦੀ ਕੋਠੀ ਆ ਜਿਹੜੀ ਦੱਸਿਆ ਜਾਂਦਾ ਵੀ ਦੋ ਕਰੋੜ ਦੀ ਆ, ਤੇ ਸਾਰੀ ਪ੍ਰਾਪਰਟੀ ਜ਼ਬਤ ਕਰ ਲਈ ਸੀ। ਤੇ ਪਰ ਉਹਦੇ ਉੱਤੇ ਇੱਕ ਜੋ ਆਪਣੇ ਬੰਨਿਓ ਪਰਚੇ ਵੀ ਲਾ ਦਿੱਤੇ ਗਏ ਸੀ ਵੀ ਇਹ ਕੋਠੀ ਇਹ ਵੇਚ ਵੱਟ ਨਹੀਂ ਸਕਦੀ, ਸਿਰਫ ਵਰਤ ਸਕਦੀ ਆ, ਯੂਜ਼ ਕਰ ਸਕਦੀ ਆ। ਤੇ ਪਰ ਅੱਜ ਦੇ ਜਿਹੜੇ ਹੁਣ ਵੱਡੇ ਸਵਾਲ ਇਹ ਆ ਵੀ ਜਿਹੜਾ ਕਿ bikram majithia, ਸੀਐਮ ਭਗਵੰਤ ਮਾਨ ਜਿਹੜਾ ਕਿ ਸੁਖਬੀਰ ਬਾਦਲ ਦੀ ਇੱਕ ਦੂਜੇ ਦੀ ਨਿਖੇਧੀ ਕਰਦੇ ਰਹਿੰਦੇ ਆ, ਇਹ ਲੀਡਰਾਂ ਦਾ ਬਣਦਾ ਇੱਕ ਦੂਜੇ ਨੂੰ ਜੋ ਨਿੰਦਦੇ ਰਹਿੰਦੇ। ਪਰ ਜਿਹੜਾ ਹੁਣ ਐਕਸ਼ਨ ਹੋ ਗਿਆ, ਜਿਹੜਾ ਕਿ ਬਿਕਰਮ ਮਜੀਠੀਏ ਨੂੰ ਵਿਜੀਲੈਂਸ ਨੇ ਇੱਕ ਛਾਪਾ ਪੈ ਗਿਆ ਉਹਦੇ ਤੇ, ਕਹਿਣ ਦਾ ਮਤਲਬ ਪੰਜਾਬ ਪੁਲਿਸ ਤੇ ਵਿਜੀਲੈਂਸ ਪਹਿਲੇ ਨੰਬਰ ਤੇ। ਹੁਣ ਆਪਾਂ ਗੱਲ ਇਹ ਕਹਿ ਦਈਏ, ਵਿਜੀਲੈਂਸ ਪਹਿਲਾਂ ਸਬੂਤ ਇਕੱਠੇ ਕਰਦੀ ਆ, ਪੂਰੇ ਸਬੂਤਾਂ ਦੇ ਆਧਾਰ ਤੇ ਬੰਦਾ ਚੱਕਦੀ ਆ। ਜੋ ਵੀ ਜਦੋਂ ਪੂਰੀ ਇਨਕੁਆਇਰੀ ਹੁੰਦੀ ਆ ਤਾਂ ਬੰਦਾ ਚੱਕਦੀ ਆ, ਜਦੋਂ ਪੂਰੀ ਮਾਮਲਾ ਸਾਹਮਣੇ ਆ ਜੇ ਤਾਂ, ਉਦੋਂ ਪਹਿਲਾਂ ਐਕਸ਼ਨ ਨਹੀਂ ਲਿਆ ਜਾਂਦਾ। ਵਿਜੀਲੈਂਸ ਕੋਈ ਮਾਮੂਲੀ ਚੀਜ਼ ਨਹੀਂ, ਪਹਿਲਾਂ ਇਹ ਆਪਣੇ ਬੰਨਿਓ ਪੂਰਾ ਨਿਚੋੜ ਕੱਢਦੀ ਹੈ ਗੱਲ ਦਾ, ਤੇ ਜਦੋਂ ਸਬੂਤਾਂ ਦੇ ਆਧਾਰ ਤੇ ਗ੍ਰਿਫਤਾਰ ਕਰਦੇ ਆ ਜੋ ਵੀ ਕੋਈ ਜਿਹਨੂੰ ਵੀ ਚੱਕਣਾ ਹੁੰਦਾ। ਤਾਂ ਹੁਣ ਇਹ ਸਕੰਜੇ ਵਿੱਚ ਲੈ ਲਿਆ ਜੋ ਕਿ bikram majithia, ਜੋ ਅਕਸਰ ਤੁਸੀਂ ਦੇਖਦੇ ਆਏ ਆ, ਤਾਂ ਜੋ ਬਈ ਸੀਐਮ ਭਗਵੰਤ ਮਾਨ ਦਾ। ਤੇ ਜੇ ਗੱਲ ਕਰੀਏ ਹੁਣ ਆਪਾਂ ਅਸਤੀਫਿਆਂ ਨੂੰ ਲੈ ਕੇ, ਉਹ ਵੀ ਨਾਲ ਨਾਲ ਬਹੁਤ ਜਣਿਆਂ ਦੇ, ਜੇ ਗੱਲ ਕਰੀਏ ਵੱਡੇ ਵੱਡੇ ਲੀਡਰਾਂ ਦੇ ਅਸਤੀਫੇ ਵੀ ਹੋ ਰਹੇ ਆ। ਜੇ ਗੱਲ ਕਰੀਏ ਹੁਣ ਜਿਵੇਂ ਸੀਐਮ ਭਗਵੰਤ ਮਾਨ ਦੀ ਇੱਕ ਪਾਵਰ ਹੋਣ ਦੇ ਨਾਤੇ, ਤੇ ਜਿਹੜੇ ਹੁਣ ਜਿੰਨੇ ਵੀ ਇਹ ਵੋਟਾਂ ਦੇ ਵਿੱਚ ਜਿੰਨੇ ਹਰੇ ਆ ਸਾਰਿਆਂ ਦੇ ਅਸਤੀਫੇ ਹੋਏ ਆ। ਤੇ ਬਾਕੀ ਜੇ ਰਹਿ ਗਈ ਗੱਲ ਹੁਣ ਬਿਕਰਮ ਮਜੀਠੀਏ ਦੀ, ਹੁਣ ਦੇਖਣਾ ਇਹ ਬਣਦਾ ਵੀ ਅੱਗੇ ਦਾ ਮਾਮਲਾ ਕੀ ਆ, ਕਿਉਂਕਿ ਸੀਐਮ ਭਗਵੰਤ ਮਾਨ ਨੇ ਅਕਸਰ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਇਕੱਤੀ ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ। ਉਦੋਂ ਪਹਿਲਾਂ ਵਾਲਾ ਵਾਅਦਾ ਕੀ ਸੀ? ਉਹ ਛੱਬੀ ਤਰੀਕ ਦਾ ਸੀ, ਛੱਬੀ ਜਨਵਰੀ ਤੱਕ ਮੈਂ ਜੀ ਚਿੱਟੇ ਦਾ ਬਿਲਕੁਲ ਸਫਾਇਆ ਕਰ, ਉਹ ਜਿਸ ਦਿਨ ਜਿੱਤਦਾ ਉਸ ਦਿਨ ਦਾ ਵਾਅਦਾ। ਪਰ ਅੱਜ ਤੱਕ ਪੌਣੇ ਤਿੰਨ ਸਾਲ ਹੋ ਗਏ, ਤੇ ਜਿਹੜਾ ਹੁਣ ਇੱਕ ਦੋ ਹਜ਼ਾਰ ਪੱਚੀ 'ਚ ਇਹਨਾਂ ਨੇ ਟਾਈਮ ਲਿਆ ਸੀ, ਟਾਈਮ ਕਹਿਣ ਦਾ ਮਤਲਬ ਵੀ ਘੱਟ ਲੈ ਲਿਆ, ਸਮਾਂ ਥੋੜ੍ਹਾ ਜਿਹਾ ਘੱਟ ਸੀ ਤੇ ਕੰਮ ਵੱਡਾ ਆ ਗਿਆ। ਕਹਿਣ ਦਾ ਮਤਲਬ ਵੀ ਹੁਣ ਜਿਹੜੇ ਨਸ਼ਾ ਤਸਕਰਾਂ ਤੇ ਇਹਨਾਂ ਨੇ ਕਿਹਾ ਵੀ ਯੁੱਧ ਨਸ਼ਿਆਂ ਵਿਰੁੱਧ ਇਕੱਤੀ ਮਈ ਤੱਕ ਅਸੀਂ ਬਿਲਕੁਲ ਚਿੱਟਾ ਬੰਦ ਕਰ ਦਾਂਗੇ, ਸਫਾਇਆ ਹੋ ਜੂ। ਪਰ ਤੁਸੀਂ ਦੇਖ ਹੀ ਰਹੇ ਹੋ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਕੱਲ੍ਹ ਵੀ ਇੱਕ ਏਐਸਆਈ ਤੋਂ ਛੇ ਕਿਲੋ ਚਿੱਟਾ ਬਰਾਮਦ ਹੋਇਆ। ਹਰ ਰੋਜ਼ ਬਟ ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ।
ਤਾਂ ਹੁਣ ਇਹ ਜੋ ਯੁੱਧ ਨਸ਼ਾ ਵਿਰੁੱਧ ਜੋ ਸੀਐਮ ਭਗਵੰਤ ਮਾਨ ਨੇ ਜੋ ਬਈ ਇਹ ਮੁਹਿੰਮ ਚੱਕੀ ਆ, ਹੁਣ ਜੇ ਉਹਨਾਂ ਦੇ ਵਿੱਚ ਜਿਹੜਾ ਹੁਣ ਇੱਕ bikram majithia ਵੀ ਰਗੜਿਆ ਜਾਂਦਾ, ਜਿਹਦੇ ਵਿੱਚ ਪਹਿਲਾਂ ਵੀ ਜੇਲ੍ਹ ਕੱਟ ਕੇ ਆਇਆ, ਇਹ ਵੀ ਦੱਸਣਾ ਦੱਸਿਆ ਉਹਨਾਂ ਨੇ ਜੋ। ਤੇ ਪਰ ਅੱਜ ਦੇ ਵਿਚਾਰ ਜੋ ਆਪਣੇ ਇਹੀ ਆ, ਜੋ ਬਈ bikram majithia ਦਾ ਬਹੁਤ ਵੱਡਾ ਐਕਸ਼ਨ ਹੋ ਗਿਆ ਸੀਐਮ ਭਗਵੰਤ ਮਾਨ ਦਾ। ਦੇਖਣਾ ਮਾਮਲਾ ਹੁਣ ਇਹ ਬਣਦਾ, ਅੱਗੇ ਦਾ ਮਾਮਲਾ ਕੀ ਹੋਊਗਾ। ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।